ਲਓ ਜੀ, ਕੰਨਿਆ ਭਰੂਣ ਹੱਤਿਆ ਤੇ ਇੱਕ ਗੀਤ ਹੋਰ। ਜੇ ਮੈਂ ਪਹਿਲਾਂ ਇਹਦੀ ਕਮੈਂਟਰੀ ਜੀ ਨਾ ਕਰੀ, ਫਿਰ ਗੀਤ ਦੀ ਸਮਝ ਨਹੀਂ ਆਉਣੀ। ਚਲੋ ਸ਼ਾਰਟ ਵਿੱਚ ਸੁਣਾਉਂਦਾ। ਔਰਤ ਹੈ, ਮਾਂ ਬਣਨ ਵਾਲੀ ਹੈ ਅਤੇ ਘਰਦਿਆਂ ਨੇ ਜ਼ਬਰਦਸਤੀ ਉਹਦਾ ਜਾਣੀ ਕਿ ਚੈੱਕਅਪ ਕਰਾਇਆ, ਪਤਾ ਲੱਗ ਗਿਆ ਵੀ ਕੁੱਖ ਵਿੱਚ ਕੁੜੀ ਪਲ ਰਹੀ ਹੈ। ਉਹ ਕਹਿੰਦੇ ਵੀ ਇਹਨੂੰ ਕਤਲ ਕਰਨਾ ਕੁੜੀ ਨੂੰ। ਚਲੋ ਜਿਹੜੀ ਮਾਂ ਹੁੰਦੀ ਆ, ਉਹ ਵਿਰੋਧ ਕਰਦੀ ਆ, ਰੱਬ ਮੂਹਰੇ ਅਰਜ਼ੋਈਆਂ ਵੀ ਕਰਦੀ ਆ, ਅਰਦਾਸਾਂ ਵੀ ਕਰਦੀ ਆ ਵੀ ਇਹ ਪਾਪ ਆ, ਪਾਪ ਨਾ ਕਰੋ। ਵਿਰੋਧ ਕਰਦੀ ਹੈ, ਜਦ ਵਿਰੋਧ ਕਰਕੇ ਜਾਣੀ ਕਿ ਰਿਜ਼ਲਟ ਇਹ ਨਿਕਲ ਜਾਂਦਾ ਅਤੇ ਉਹ ਬੱਚੀ ਨੂੰ ਜਨਮ ਦੇ ਦਿੰਦੀ ਹੈ। ਹੁਣ ਬੱਚੀ ਜਨਮ ਲੈ ਲਿਆ ਬੱਚੀ ਨੇ, ਪਰ ਘਰ ਵਿੱਚ ਉਹੀ ਤਾਨੇ ਮਿਹਣੇ, ਇਹ ਪੱਥਰ ਆ ਗਿਆ, ਸੁਆਹ ਖੇ, ਜੋ ਹੁੰਦਾ ਹੀ ਆਪਣੇ ਸਮਾਜ ਵਿੱਚ ਹੈ ਨਾ, ਅਤੇ ਜ਼ਿਆਦਾਤਰ ਹੁੰਦਾ, ਸਾਰੇ ਜਗ੍ਹਾ ਨਹੀਂ ਹੁੰਦਾ, ਜ਼ਿਆਦਾਤਰ ਉਹ ਬਈ ਪੱਥਰ ਜੰਮਦਾ ਇਹ ਉਹ। ਅਤੇ ਹੁਣ ਨਤੀਜਾ ਇਹ ਨਿਕਲ ਗਿਆ ਵੀ ਜਿਹੜੀ ਗੁੜੀਆ ਏ ਹੈ ਨਾ, ਉਹ ਪੰਘੂੜੇ ਦੇ ਵਿੱਚ ਪਈ ਆ, ਪੰਘੂੜਾ ਕੋਲ ਮਾਂ ਚ ਚਲਾ ਰਹੀ ਹੈ ਪੰਘੂੜਾ, ਅਤੇ ਮਾਂ ਕੋਲ ਮੰਜੇ ਪਰ ਬੈਠੀ ਆਪਣਾ ਕੋਈ ਕੰਮ ਕਾਰ ਕਰ ਰਹੀ ਹੈ, ਅਤੇ ਉਹ ਬੱਚੀ ਹੈ ਜਿਹੜੀ, ਉਹ ਕਹਿ ਰਹੀ ਹੈ ਆਪਣੀ ਮਾਂ, ਰੱਬ ਮੂਹਰੇ ਕੀਤੀ ਅਰਜ਼ੋਈ ਤੈਂ, ਅੰਮੀਏ ਨਾ ਕੁੱਖ ਵਿੱਚ ਮੋਈ ਮੈਂ। ਰੱਬ ਮੂਹਰੇ ਕੀਤੀ ਅਰਜ਼ੋਈ ਤੈਂ, ਅੰਮੀਏ ਨਾ ਕੁੱਖ ਵਿੱਚ ਮੋਈ ਮੈਂ। ਕੀਤਾ ਸੀ ਵਿਰੋਧ ਤੂੰ ਵੀ ਪਾਪ ਦਾ, ਕੀਤਾ ਸੀ ਵਿਰੋਧ ਤੂੰ ਵੀ ਪਾਪ ਦਾ, ਤਾਂ ਹੀ ਤਾਂ ਮੈਂ ਦੁਨੀਆ 'ਚ ਵਸ ਗਈ। ਦੇਖ ਲੈ ਪੰਘੂੜੇ ਵਿੱਚ ਅੰਮੀਏ, ਤੇਰੀ ਲਾਡਲੀ ਆ ਖੇਡ ਖੇਡ ਹੱਸਦੀ। ਦੇਖ ਲੈ ਪੰਘੂੜੇ ਵਿੱਚ ਅੰਮੀਏ, ਤੇਰੀ ਲਾਡਲੀ ਆ ਖੇਡ ਖੇਡ ਹੱਸਦੀ। ਲਿੱਤਾ ਜੋ ਜਨਮ ਮੇਰੀ ਅੰਮੀਏ, ਆਪਾਂ ਦੋਵੇਂ ਤਾਨਿਆਂ ਦੇ ਵਿੱਚ ਘਿਰੀਆਂ। ਕਾਤੇ ਇਹਨੇ ਪੱਥਰ ਇਹ ਜੰਮਤਾ, ਬਸ ਇਹੋ ਗੱਲਾਂ ਘਰ ਵਿੱਚ ਛਿੜੀਆਂ। ਕਾਤੇ ਇਹਨੇ ਪੱਥਰ ਇਹ ਜੰਮਤਾ, ਬਸ ਇਹੋ ਗੱਲਾਂ ਘਰ ਵਿੱਚ ਛਿੜੀਆਂ। ਨਿੱਕੇ ਨਿੱਕੇ ਹੱਥ ਜੋੜੇ ਰੱਬ ਨੂੰ, ਨਿੱਕੇ ਨਿੱਕੇ ਹੱਥ ਜੋੜੇ ਰੱਬ ਨੂੰ, ਭੇਦ ਮੈਂ ਦਿਲਾਂ ਦੇ ਅੱਜ ਦੱਸਦੀ। ਦੇਖ ਲੈ ਪੰਘੂੜੇ ਵਿੱਚ ਅੰਮੀਏ, ਤੇਰੀ ਲਾਡਲੀ ਖੇਡ ਖੇਡ ਹੱਸਦੀ। ਅੱਖਾਂ ਜਦੋਂ ਬਾਗਾਂ ਵਾਲੇ ਖੋਲੀਆਂ, ਉਦੋਂ ਪਹਿਲੀ ਵਾਰੀ ਤੱਕਿਆ ਨਜ਼ਾਰਾ ਤਾਂ। ਤਾਨਿਆਂ ਦੇ ਤੱਕੇ ਹਥਿਆਰ ਮੈਂ, ਤਾਂ ਵੀ ਜੱਗ ਮੈਨੂੰ ਲੱਗਿਆ ਪਿਆਰਾ ਤਾਂ। ਤਾਨਿਆਂ ਦੇ ਤੱਕੇ ਹਥਿਆਰ ਮੈਂ, ਤਾਂ ਵੀ ਜੱਗ ਮੈਨੂੰ ਲੱਗਿਆ ਪਿਆਰਾ ਤਾਂ। ਚੱਕ ਗੋਦੀ ਤੋਂ ਆਜ਼ਾਦ ਰਾਣਿਆ, ਚੱਕ ਗੋਦੀ ਤੂੰ ਆਜ਼ਾਦ ਰਾਣਿਆ, ਕੂੰਜ ਤੇਰੀ ਗਿਰਝਾਂ 'ਚ ਫਸ ਗਈ। ਦੇਖ ਲੈ ਪੰਘੂੜੇ ਵਿੱਚ ਬਾਬਲਾ, ਤੇਰੀ ਲਾਡੋ ਰਾਣੀ ਖੇਡ ਖੇਡ ਹੱਸਦੀ। ਦੇਖ ਲੈ ਪੰਘੂੜੇ ਵਿੱਚ ਦਾਦੀ ਮਾਂ, ਤੇਰੀ ਪੋਤਰੀ ਆ ਖੇਡ ਖੇਡ ਹੱਸਦੀ। ਦੇਖ ਲੈ ਪੰਘੂੜੇ ਵਿੱਚ ਅੰਮੀਏ, ਤੇਰੀ ਲਾਡਲੀ ਆ ਖੇਡ ਖੇਡ ਹੱਸਦੀ।